TarnTaran ਦੇ ਥਾਣਾ ਸਰਹਾਲੀ ਵਿਖੇ ਤੈਨਾਤ ਪੰਜਾਬ ਪੁਲਿਸ ਦੇ ASI ਨੂੰ 10,000 ਰੁਪਏ ਦੀ ਰਿਸ਼ਵਤ ਲੈਂਦਿਆਂ ਵਿਜੀਲੈਂਸ ਵੱਲੋਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਫੜੇ ਗਏ ASI ਦੀ ਪਛਾਣ ਹਰਜੀਤ ਸਿੰਘ ਵਜੋਂ ਹੋਈ ਹੈ। ਸ਼ਿਕਾਇਤਕਰਤਾ ਸਰਹਾਲੀ ਕਲਾਂ ਵਾਸੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਜ਼ਮੀਨੀ ਝਗੜੇ ਸੰਬੰਧੀ ਥਾਣਾ ਸਰਹਾਲੀ ਵਿਖੇ ਉਸ ਤੇ ਦਰਜ ਮਾਮਲੇ ਵਿੱਚ ਉਹ ਮਾਨਯੋਗ ਹਾਈ ਕੋਰਟ ਤੋਂ ਜ਼ਮਾਨਤ ਕਰਵਾ ਕੇ ਸ਼ਾਮਲ ਤਫਤੀਸ਼ ਹੋਣ ਆਇਆ ਸੀ, ਪਰ ASI Harjeet Singh ਵੱਲੋਂ ਉਸ ਦੀ ਜ਼ਮਾਨਤ ਲੈਣ ਬਦਲੇ ਉਸ ਪਾਸੋਂ 20,000 ਰੁਪਏ ਰਿਸ਼ਵਤ ਮੰਗੀ ਜਾ ਰਹੀ ਸੀ। ਉਸ ਵੱਲੋਂ ਦੁਖੀ ਹੋ ਕੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਗਈ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ 10,000 ਰੁਪਏ ਰਿਸ਼ਵਤ ਵਜੋਂ ਲੈਂਦਿਆਂ ਹਰਜੀਤ ਸਿੰਘ ਨੂੰ ਮੌਕੇ ਤੇ ਹੀ ਫੜ ਲਿਆ ਗਿਆ।
ਗੱਲਬਾਤ ਸਾਡੀ ਇਹ ਸੀ ਜੀ, ਸਾਡੀ ਜੱਦੀ ਜ਼ਮੀਨ ਸੀ, ਸਾਡੀ ਜ਼ਮੀਨ ਜੱਦੀ ਪਿੰਡ ਠੱਠੀਆਂ ਮਹੰਤਾਂ ਦੇ ਲਾਗੇ ਆ, ਪੈਂਦਾ ਰਕਬਾ ਦਰਗਾਹਪੁਰ ਸਰਕੀ ਦੇ ਵਿੱਚ 10 ਕਨਾਲਾਂ, ਠੀਕ ਹੈ ਜੀ। ਉਹਦੇ ਵਿੱਚ ਅਸੀਂ ਕਣਕ ਬੀਜੀ ਸੀ ਆਪਦੀ ਤੇ ਅਸੀਂ ਆਪਦੀ ਕਣਕ ਕੱਟਣ ਗਏ ਆ ਜੀ, ਤੇ ਦੂਜੇ ਬੰਨੇ ਸਾਡੇ ਚਾਚਿਆਂ ਤੋਂ ਜ਼ਮੀਨ ਬੈ ਲਈ ਆ ਸਤਕਾਰ ਪੈਲਸ ਵਾਲੇ ਜਗਜੀਤ ਸਿੰਘ ਉਹਨਾਂ ਨੇ, ਠੀਕ ਹੈ ਜੀ। ਉਹਨਾਂ ਨੇ ਜ਼ਮੀਨ ਉਹਨਾਂ ਤੋਂ ਬੈ ਲਈ ਆ ਤੇ ਉਹ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ ਪੁਲਿਸ ਦੇ ਨਾਲ ਰਲ ਕੇ। ਤੇ ਇਹ ਹਰਜੀਤ ਸਿੰਘ ਜਿਹੜਾ ਵਾ, ਇਹਨੇ ਸਾਡੀ ਕਣਕ ਵਢਵਾਈ ਆ, ਅੱਧੀ ਕਣਕ ਵੀ ਵਢਾਈ ਆ। ਤੇ ਹੁਣ ਮੇਰੇ ਤੋਂ ਮੇਰੀ ਜ਼ਮਾਨਤ ਹੋਈ ਸੀ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਨੇ ਮੇਰੀ ਜ਼ਮਾਨਤ ਕੀਤੀ ਸੀ। ਉਹਦੇ ਚੱਕਰ 'ਚ ਮੈਂ ਰੋਜ਼ ਇਹਨਾਂ ਦੇ ਤਰਲੇ ਕੱਢਦਾ ਵੀ ਮੇਰੀ ਜ਼ਮਾਨਤ ਕਰ ਦਿਓ ਜੀ, ਮੇਰੀ ਜ਼ਮਾਨਤ ਕਰ ਦਿਓ। ਗੋਲੀਆਂ ਉਹਨਾਂ ਚਲਾਈਆਂ, ਪਰਚਾ ਸਾਡੇ ਤੇ ਦੇਤਾ ਜੀ। ਅੱਜ ਮੈਂ ਫੇਰ ਇਹਨਾਂ ਦੇ ਕੋਲ ਆਇਆ ਵੀ ਮੇਰੀ ਜ਼ਮਾਨਤ ਕਰ ਦਿਓ ਜੀ। ਮੈਂ ਬਕਾਇਦਾ ਨੰਬਰਦਾਰ ਨੂੰ ਵੀ ਲੈ ਕੇ ਆਇਆ ਤੇ ਇੱਕ ਆਪਣਾ ਲੈ ਗਿਆ ਜ਼ਮਾਨਤੀਆ, ਤੇ ਇਹਨਾਂ ਦੇ ਮੈਂ ਬੜੇ ਤਰਲੇ ਕੀਤੇ ਵੀ ਭਾਜੀ ਮੇਰੀ ਜ਼ਮਾਨਤ ਕਰ ਦਿਓ, ਮੇਰੀ ਜ਼ਮਾਨਤ ਕਰ ਦਿਓ, ਸ਼ਾਮਲ ਤਫਤੀਸ਼ ਜ਼ਮਾਨਤ ਕਰ ਦਿਓ। ਇਹ ਆਂਦੇ ਵੀ ਪਹਿਲਾਂ 10 ਜਾਂ 20 ਹਜ਼ਾਰ ਰੁਪਈਆ ਲਿਆ ਫੇਰ ਹੋਣੀ ਆ ਜ਼ਮਾਨਤ, ਏਦਾਂ ਨਹੀਂ ਹੁੰਦੀਆਂ ਹੁੰਦੀਆਂ, ਸੁੱਕੀਆਂ ਜ਼ਮਾਨਤਾਂ ਨਹੀਂ ਮੈਨੂੰ ਗਾੜੀਆਂ ਦੇ ਹੁੰਦੀਆਂ ਹੁੰਦੀਆਂ। ਤੇ ਆਧਾਰ ਕਾਰਡ ਮੇਰੇ ਨਾਲ ਪੈਰਾਂ 'ਚ ਮਾਰਿਆ ਵਗਾ ਕੇ। ਫਿਰ ਮੈਂ ਤਾਂ ਦੁਖੀ ਹੋਇਆ ਇੱਕ ਹਿਸਾਬ ਦਾ, ਰੋਂਦਾ ਕਰਲਾਉਂਦਾ ਹੀ ਮੈਂ ਤਾਂ ਜਾਣਾ ਸੀ ਜੀ। ਮੈਂ ਰੋਂਦਾ ਕਰਲਾਉਂਦਾ ਵਿਜੀਲੈਂਸ ਸਾਹਿਬ ਦੇ ਦਫ਼ਤਰ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਸਾਹਿਬ ਨਹੀਂ ਮਿਲੇ ਤੇ ਇਹਨਾਂ ਨੇ ਫਿਰ ਮੈਨੂੰ ਇਨਸਾਫ ਹੁਣ ਇਹਨਾਂ ਦੇ ਗਾੜੀ ਹੱਥ ਵਾਸਾ ਵੀ।
ਉਧਰ ASI Harjeet Singh ਤੋਂ ਸਤਾਈ ਇੱਕ ਔਰਤ ਨੇ ਜਦੋਂ ASI Harjeet Singh ਨੂੰ ਵਿਜੀਲੈਂਸ ਦੀ ਟੀਮ ਫੜ ਕੇ ਲੈ ਕੇ ਜਾ ਰਹੀ ਸੀ ਤਾਂ ਖੂਬ ਖਰੀਆਂ ਖਰੀਆਂ ਸੁਣਾਈਆਂ। ਉਕਤ ਔਰਤ ਨੇ ਦੱਸਿਆ ਕਿ ਉਸਦੇ ਪਤੀ ਦੇ ਕਿਸੇ ਔਰਤ ਨਾਲ ਨਾਜਾਇਜ਼ ਸੰਬੰਧ ਹਨ, ਜਿਸ ਕਾਰਨ ਉਸ ਦਾ ਪਤੀ ਉਸ ਦੀ ਕੁੱਟਮਾਰ ਕਰਦਾ ਹੈ। ਜਦ ਵੀ ਉਹ ਥਾਣੇ ਇਨਸਾਫ ਲੈਣ ਆਈ ਤਾਂ ASI Harjeet Singh ਨੇ ਉਸ ਪਾਸੋਂ ਪੈਸਿਆਂ ਦੀ ਮੰਗ ਕੀਤੀ। ਇੱਥੋਂ ਤੱਕ ਕਿ ਉਸ ਦੇ ਪਤੀ ਕੋਲੋਂ ਪੈਸੇ ਲੈ ਕੇ ਉਸ ਦੇ ਪਤੀ ਖਿਲਾਫ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਗਈ ਹੈ। ਪੀੜਤ ਔਰਤ ਨੇ ਕਿਹਾ ਕਿ ਅੱਜ ਉਹ ASI Harjeet Singh ਦੇ ਫੜੇ ਜਾਣ ਤੇ ਬਹੁਤ ਖੁਸ਼ ਹੈ।
ਵੀਰ ਜੀ, ਮੈਂ ਪਿਛਲੇ ਕੁਝ 4-5 ਮਹੀਨਿਆਂ ਤੋਂ ਵੀਡੀਓ ਵਾਇਰਲ ਕਰ ਰਹੀ ਸੀ ਆਪਣੇ, ਜਿਹਦੇ ਵਿੱਚ ਮੈਂ ਸਮਾਜ ਵਾਲਿਆਂ ਕੋਲ, ਸਮਾਜਿਕ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਸੀ। ਕਾਰਨ ਇਹ ਸੀ ਕਿ ਜਿਹੜੇ ਮੇਰੇ ਹਸਬੰਡ ਸਰਦਾਰ ਸੁਖਚੈਨ ਸਿੰਘ ਜੀ, ਉਹਨਾਂ ਦੇ ਕਿਸੇ ਔਰਤ ਦੇ ਨਾਲ, ਜਿਹਦੇ ਦੱਸਣ ਅਨੁਸਾਰ ਉਹ ਆਪਣੇ ਆਪ ਨੂੰ ਡਾਕਟਰ ਦੱਸਦੀ ਹੈ, ਡਾਕਟਰ ਕਿਰਨਦੀਪ ਕੌਰ ਦੇ ਨਾਲ ਨਜਾਇਜ਼ ਸੰਬੰਧ ਹੈ, ਜਿਸ ਨੂੰ ਅੱਜ ਇੱਕ ਸਾਲ ਹੋ ਚੁੱਕਿਆ ਆ ਔਰ ਇਸ ਟਾਈਮ ਵੀ ਉਹ ਉਸ ਔਰਤ ਨਾਲ ਮੌਜੂਦ ਨੇ। ਤੇ ਇਹ ASI Harjeet Singh ji ਕੋਲ ਮੇਰਾ ਕੇਸ ਸੀਗਾ ਸਰਹਾਲੀ ਥਾਣੇ ਦੇ ਵਿੱਚ। ਮੇਰੀ ਇੱਥੇ ਸੁਣਵਾਈ ਨਹੀਂ ਸੀ ਹੁੰਦੀ ਵੀਰ ਜੀ।
ਮੇਰੇ ਨਾਲ ਡੋਮੈਸਟਿਕ ਵਾਇਲੈਂਸ ਲਗਾਤਾਰ ਹੋ ਰਿਹਾ, ਹਰ 10 ਦਿਨ ਬਾਅਦ ਹੋ ਰਿਹਾ। ਜਿਸ ਦਿਨ ਕੁੱਟਮਾਰ ਹੁੰਦੀ, ਉਸ ਤੋਂ ਅਗਲੇ ਦਿਨ ਉਹਨਾਂ ਨੂੰ ਪੈਸਾ ਦੇ ਦਿੱਤਾ ਜਾਂਦਾ ਸੀ। ਔਰ ਮੇਰੇ FIR ਹੋਈ ਸਰਦਾਰ ਸੁਖਚੈਨ ਸਿੰਘ ਮੇਰੇ ਘਰ ਵਾਲਾ ਔਰ ਪਲੱਸ ਸ਼੍ਰੀਮਤੀ ਰਮੇਸ਼ ਕੌਰ ਮੇਰੀ ਸੱਸ ਦੇ ਉੱਪਰ FIR ਹੋਣ ਦੇ ਬਾਵਜੂਦ ਅਰੈਸਟ ਨਹੀਂ ਹੈ। ਔਰ ਪਲੱਸ ਅਰੈਸਟ ਦੇ ਲਈ ASI ਸਾਹਿਬ ਨੇ 50,000 ਦੀ ਮੰਗ ਕੀਤੀ ਸੀ ਔਰ ਅਰੈਸਟ ਨਾ ਕਰਨ ਦੇ ਵਿੱਚ ਮੇਰੇ ਸਹੁਰਾ ਸਾਹਿਬ ਨੇ ਉਹਨਾਂ ਨੂੰ 20,000 ਰੁਪਇਆ ਉਦੋਂ ਦਿੱਤਾ। ਔਰ 29 ਅਪ੍ਰੈਲ ਨੂੰ ਮੇਰੀ ਕੁੱਟਮਾਰ ਹੋਈ, 30 ਅਪ੍ਰੈਲ ਨੂੰ ਪੈਸੇ ਦਿੱਤੇ ਗਏ। 7 ਮਈ ਨੂੰ ਕੁੱਟਮਾਰ ਹੋਈ, 8 ਮਈ ਨੂੰ ਪੈਸੇ ਦਿੱਤੇ ਗਏ। 17 ਮਈ ਨੂੰ ਕੁੱਟਮਾਰ ਹੋਈ, 18 ਮਈ ਨੂੰ ਪੈਸੇ ਦਿੱਤੇ ਗਏ। ਈਵਨ ਜਦੋਂ ਕੁੱਟਮਾਰ ਤੋਂ ਬਾਅਦ ਮੈਂ ਸਰਹਾਲੀ ਥਾਣੇ 'ਚ ਦਰਖਾਸਤ ਦੇਣ ਆਉਂਦੀ ਹਾਂ, ਮੇਰੀ ਹਰਜੀਤ ਸਿੰਘ ਜੀ ਵੱਲੋਂ ਦਰਖਾਸਤ ਵੀ ਨਹੀਂ ਲਿਖੀ ਜਾਂਦੀ। ਔਰ ਮੈਨੂੰ DC ਸਾਹਿਬ ਦੇ ਪੇਸ਼ ਹੋ ਕੇ ਹਰ ਹਰ ਇੱਕ ਜਗ੍ਹਾ ਤੇ ਮੈਂ ਚਿੱਠੀਆਂ ਕੱਢ ਚੁੱਕੀ। ਸਰ, ਅੱਜ ਮੈਂ ਇਹ ਫੜੇ ਗਏ ਨੇ ਤਾਂ ਮੈਂ ਇੰਨੀ ਕੁ ਖੁਸ਼ ਹਾਂ ਨਾ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਇਹ ਦਰਿੰਦਾ ਇਨਸਾਨ ਸੀਗਾ, ਇਹ ਇਸ ਜੋ ਇਹਨੂੰ ਸੇਵਾ ਦਿੱਤੀ ਗਈ ਸੀ ਉਸ ਦੇ ਕਾਬਿਲ ਨਹੀਂ ਸੀਗਾ, ਇਹਨੂੰ ਰੱਬ ਦਾ ਡਰ ਭੁੱਲ ਚੁੱਕਿਆ ਸੀਗਾ। ਔਰ ਮੈਂ ਇੱਕ ਨਿਹੱਥੀ, ਇੱਕ ਬੇਸਹਾਰਾ ਔਰਤ ਹੋਣ ਦੇ ਕਰਕੇ ਮੈਂ ਬਹੁਤ ਮਦਦ ਦੀ ਗੁਹਾਰ ਲਗਾਈ, ਪਰ ਇਸ ਬੰਦੇ ਨੇ ਮਤਲਬ ਅੱਜ ਮੈਂ ਬਹੁਤ
ਉਧਰ ਵਿਜੀਲੈਂਸ ਟੀਮ ਦੇ ਅਧਿਕਾਰੀ ਨੇ ਦੱਸਿਆ ਕਿ ASI Harjeet Singh ਨੂੰ 10,000 ਰੁਪਏ ਦੀ ਰਿਸ਼ਵਤ ਲੈਂਦਿਆਂ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਫੜਿਆ ਗਿਆ। ਅਧਿਕਾਰੀ ਨੇ ਦੱਸਿਆ ਕਿ ਹਰਜੀਤ ਸਿੰਘ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕਿੰਨੇ ਪੈਸੇ ਲਏ ਜੀ?
ਇਹ 10,000 ਰੁਪਏ ਦੀ ਰੈੱਡ ਹੈਂਡਡ ਸੀ।
ਸਰ, ਕੌਣ ਸੀ ਇਹ ਜਿਹਨੇ ਲਿਆ?
ਇਹ ਆਪਣੇ ਐਸਆਈ ਹਰਜੀਤ ਸਿੰਘ, ਥਾਣਾ ਸਿਟੀ ਪਰਚਾ ਦਰਜ ਸੀਗਾ ਇੱਕ ਮਦਈ ਤੇ। ਅੱਛਾ ਜੀ। ਉਹਨੂੰ ਸ਼ਾਮਲ ਪੜਤਾਲ ਕਰਨ ਨੇ 10,000 ਰੁਪਏ ਲਿਆ ਸੀ।
ਅੱਛਾ ਜੀ, ਇਹ ਕੌਣ ਹੈ ਜੀ?
ਸਰਕਾਰੀ ਗਵਾਹਾਂ ਦੀ ਹਾਜ਼ਰੀ, 10,000 ਰੁਪਏ।
ਇਹ ਨਾਂ ਕੀ ਇਹਦਾ ਜੀ?
ਐਸਆਈ ਹਰਜੀਤ ਸਿੰਘ।
ਠੀਕ।